ਹੈਲੋ।
ਜੱਸੇ ਬਾਈ, ਛੇਤੀ ਆ ਜਾਓ ਯਾਰ, ਮੇਰਾ ਐਕਸੀਡੈਂਟ ਹੋ ਗਿਆ।
ਐਕਸੀਡੈਂਟ? ਕਿੱਥੇ ਆ ਬਈ ਤੂੰ?
ਬਾਈ, ਸੰਦੀਪ ਦੀ ਦੁਕਾਨ ਮੂਹਰੇ ਆ।
ਬਈ ਤੂੰ ਰੁਕ, ਅਸੀਂ ਹੁਣੇ ਆਏ।
ਹਾਂ ਬਾਈ, ਜਲਦੀ ਆ ਜਾਓ।
ਬਾਈ, ਕੀ ਹੋਇਆ?
ਬਈ ਦਿਲਪ੍ਰੀਤ ਦਾ ਐਕਸੀਡੈਂਟ ਹੋ ਗਿਆ, ਜਲਦੀ ਚੱਲ। ਬਈ ਦਿਲਪ੍ਰੀਤ, ਕੀ ਹੋਇਆ ਤੈਨੂੰ?
ਯਾਰ, ਮੈਂ ਤਾਂ ਮਜ਼ਾਕ ਕਰਦਾ ਸੀ, ਤੁਸੀਂ ਸੱਚੀ ਆ ਗਏ।
ਬਈ ਤੂੰ ਸਾਡਾ ਮਜ਼ਾਕ ਬਣਾਈ ਜਾਂਦਾ, ਅਸੀਂ ਪਤਾ ਕਿੰਨਾ ਡਰ ਗਏ ਸੀ।
ਯਾਰ, ਤੁਸੀਂ ਤਾਂ ਗੁੱਸਾ ਕਰੀ ਜਾਂਦੇ, ਮੈਂ ਤਾਂ ਮਜ਼ਾਕ ਕਰਦਾ ਸੀਗਾ।
ਚੱਲ ਬਈ ਜੱਸੇ, ਆਪਾਂ ਆਪਦਾ ਕੰਮ ਛੱਡ ਕੇ ਆਏ, ਇਹ ਆਪਣਾ ਮਜ਼ਾਕ ਬਣਾਈ ਜਾਂਦਾ।
ਚਲੇ ਜਾਓ ਪਾਗਲ ਲੋਕ। ਐਂ ਕਰਦਾ, ਅੱਜ ਫੇਰ ਉਹਨਾਂ ਨੂੰ ਛੇੜਦਾ।
ਹੈਲੋ।
ਬਾਈ ਜੱਸੇ, ਪਲੀਜ਼ ਮੈਨੂੰ ਬਚਾ ਲਓ, ਮੇਰੇ ਪਿੱਛੇ ਚੋਰ ਪੈ ਗਏ, ਉਹਨਾਂ ਕੋਲੇ ਚਾਕੂ ਵੀ ਆ। ਬਾਈ, ਪਲੀਜ਼ ਬਚਾ ਲਓ।
ਚੋਰ? ਬਈ ਅਸੀਂ ਹੁਣੇ ਆਏ। ਬਈ ਰਾਜੇ, ਦਿਲਪ੍ਰੀਤ ਪਿੱਛੇ ਚੋਰ ਪੈ ਗਏ, ਜਲਦੀ ਚੱਲ।
ਬਾਈ, ਉਹ ਅੱਜ ਫੇਰ ਝੂਠ ਬੋਲਦਾ ਹੋਣਾ।
ਨਹੀਂ ਨਹੀਂ ਬਈ, ਉਹ ਰੋਈ ਜਾਂਦਾ ਸੀ, ਮੈਨੂੰ ਲੱਗਦਾ ਉਹ ਸੱਚੀ ਪ੍ਰੋਬਲਮ ਚ ਆ।
ਅੱਛਾ ਬਾਈ, ਫਿਰ ਜਲਦੀ ਚੱਲ। ਕੀ ਹੋਇਆ ਬਾਈ ਦਿਲਪ੍ਰੀਤ, ਕਿੱਥੇ ਆ ਚੋਰ?
ਹਾਂ ਬਈ, ਦੱਸ ਕਿੱਥੇ ਆ ਚੋਰ?
ਤੁਸੀਂ ਤਾਂ ਬਾਹਲੇ ਬੁੱਧੂ ਆ, ਤੁਹਾਨੂੰ ਕੋਈ ਵੀ ਬੇਵਕੂਫ ਬਣਾ ਸਕਦਾ।
ਬਾਈ, ਮੈਂ ਤੈਨੂੰ ਕਿਹਾ ਸੀ ਨਾ, ਇਹ ਅੱਜ ਫੇਰ ਝੂਠ ਮਾਰਦਾ ਹੋਣਾ।
ਬਈ ਤੂੰ ਸਾਨੂੰ ਫੇਰ ਝੂਠ ਬੋਲਿਆ, ਸਾਨੂੰ ਲੱਗਾ ਤੇਰੇ ਪਿੱਛੇ ਸੱਚੀ ਚੋਰ ਪਏ ਹੋਏ ਆ। ਚੱਲ ਰਾਜੇ, ਚੱਲੀਏ ਯਾਰ। ਦਿਲਪ੍ਰੀਤ, ਹੈਲੋ।
ਬਾਈ, ਮੇਰੇ ਪਿੱਛੇ ਚੋਰ ਪੈ ਗਏ, ਪਲੀਜ਼ ਛੇਤੀ ਆ ਜਾਓ।
ਅੱਛਾ, ਤੇਰੇ ਪਿੱਛੇ ਚੋਰ ਪੈ ਗਏ। ਰਾਜੇ, ਦਿਲਪ੍ਰੀਤ ਪਿੱਛੇ ਚੋਰ ਪੈ ਗਏ।
ਬਾਈ, ਇਹ ਆਪਾਂ ਨੂੰ ਝੂਠ ਬੋਲਦਾ, ਆਪਾਂ ਨੂੰ ਸੱਦ ਕੇ ਆਪਣੇ ਤੇ ਹੱਸੂਗਾ।
ਹਾਂ ਵੀ ਤੂੰ ਠੀਕ ਹੈ ਨਾ। ਉਹ ਭਰਾਵਾ, ਤੂੰ ਸਾਨੂੰ ਆਪਦਾ ਕੰਮ ਕਰਨ ਦੇ, ਸਾਨੂੰ ਪਤਾ ਤੂੰ ਝੂਠ ਬੋਲਦਾ।
ਨਹੀਂ ਨਹੀਂ ਬਾਈ, ਮੈਂ ਝੂਠ ਨਹੀਂ ਬੋਲਦਾ। ਆ।
ਦੁਨੀਆ ਤੇਰੀ ਤੇ ਬਾਬਾ ਨਾਨਕਾ, ਦਿਨ ਆ ਗਏ ਕਿਉਂ ਮਾੜੇ? ਹਾਏ ਦੁਨੀਆ ਤੇਰੀ ਤੇ ਬਾਬਾ ਨਾਨਕਾ, ਦਿਨ ਆ ਗਏ ਕਿਉਂ ਮਾੜੇ? ਕਲਯੁਗ ਦੇ ਵਿੱਚ ਬੰਦਾ ਬੰਦੇ ਦਾ ਖੂਨ ਹੀ ਪੀ ਜਾਂਦਾ ਹੈ। ਹਾਏ ਸਮਝ ਨਹੀਂ ਆਉਂਦੀ ਦੁਨੀਆ ਤੇ ਬਾਬਾ ਚੱਲੀ ਕੀ ਜਾਂਦਾ।